ਜਲੰਧਰ ਵੇਸਟ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਹਾਲਾਤ ਹੈ ਜਲੰਧਰ 'ਚ?
ਹਾਲਾਤ ਲਾਅ ਐਂਡ ਆਰਡਰ ਦੇ ਖਰਾਬ ਸੀ, ਇਸ ਕਰਕੇ ਮੈਨੂੰ ਇਹ ਜਿਹੜਾ ਡਿਸੀਜਨ ਲੈਣਾ ਪਿਆ। ਮੈਨੂੰ ਕਿਉਂ ਇੱਕ ਚੁਣੇ ਹੋਏ ਐਮਐਲਏ ਨੂੰ ਐਡਾ ਕਦਮ ਉਠਾਉਣਾ ਪਵੇ, ਇਹ ਬਹੁਤ ਵੱਡੀ ਗੱਲ ਹੈ। ਮੈਨੂੰ ਤਾਂ ਹਿੰਦੁਸਤਾਨ ਦੀ ਹਿਸਟਰੀ 'ਚ ਮੈਨੂੰ ਤਾਂ ਪਹਿਲਾ ਹੀ ਐਸਾ ਕਦਮ ਹੈ ਕਿ ਜਿਹੜਾ ਇੱਕ ਐਮਐਲਏ ਚੁਣਿਆ ਹੋਇਆ ਸਰਕਾਰ ਇਸ ਕਰਕੇ ਛੱਡ ਕੇ ਆਇਆ ਕਿ ਮੈਨੂੰ ਲਾਲਚ ਨਹੀਂ ਹੈ, ਮੈਨੂੰ ਕੋਈ ਸਰਕਾਰ ਦਾ ਕੋਈ ਇਹ ਨਹੀਂ ਮੈਨੂੰ ਬੈਨੀਫਿਟ ਮਿਲ ਰਿਹਾ ਸੀ ਆਪਣੀ ਸਹੂਲਤ ਦੇ ਲਈ। ਮੈਨੂੰ ਆਪਣੇ ਬੈਨੀਫਿਟ ਨਹੀਂ ਚਾਹੀਦੇ ਸੀ, ਮੈਨੂੰ ਮੇਰੇ ਲੋਕਾਂ ਦੇ ਦੁੱਖ ਤਕਲੀਫ ਚਾਹੀਦਾ, ਹੱਲ ਚਾਹੀਦਾ ਸੀ। ਉਹ ਇਹਨਾਂ ਨੇ ਹੱਲ ਨਹੀਂ ਕੀਤੇ, ਇਸ ਕਰਕੇ ਮੈਂ ਡਿਸੀਜਨ ਲਿਆ ਛੱਬੀ ਮਹੀਨੇ ਪਹਿਲੇ। ਅੱਜ ਅਠਾਈ ਮਹੀਨੇ ਹੋ ਚੁੱਕੇ ਆ ਜਿਹੜਾ ਮੈਨੂੰ ਸਰਕਾਰ ਨੂੰ ਛੱਡੇ। ਅਠਾਈ ਮਹੀਨਿਆਂ ਦਾ ਜਿਹੜਾ ਉਹਨਾਂ ਦਾ ਕੰਮ ਹੈ, ਜੋ ਵੀ ਸਰਕਾਰ ਨੇ ਕੀਤੇ ਹੈ, ਜਨਤਾ 'ਚ ਲੈ ਕੇ ਆਉਣ। ਜੇ ਆਮ ਆਦਮੀ ਪਾਰਟੀ ਕੱਲ ਭਗਵੰਤ ਮਾਨ ਕਹਿ ਕੇ ਗਏ ਕਿ ਵੱਡੇ ਵੱਡੇ ਵਾਅਦੇ, ਤਰਤਾਲੀ ਹਜ਼ਾਰ ਨੌਕਰੀ ਦੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਬਹੁਤ ਡਿਵੈਲਪਮੈਂਟ ਕਰਾਤੀ, ਇਤਿਹਾਸ ਰਚ ਦਿੱਤਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਅਠਾਈ ਮਹੀਨਿਆਂ ਦੇ ਵਿੱਚ ਜੇ ਤਰਤਾਲੀ ਹਜ਼ਾਰ ਨੌਕਰੀ ਵੰਡੀ ਹੈ, ਜ਼ਰੂਰ ਮੇਰੇ ਹਿੱਸੇ ਦੇ ਵਿੱਚ ਵੀ ਕੋਈ ਚਾਰ ਪੰਜ ਸੌ ਨੌਕਰੀ ਆਈ ਹੋਏਗੀ। ਜਲੰਧਰ ਸ਼ਹਿਰ ਦੇ ਵਿੱਚ ਨੌ ਹਲਕੇ ਹੈ, ਜ਼ਰੂਰ ਚਾਰ ਪੰਜ ਹਜ਼ਾਰ ਨੌਕਰੀ ਆਈ ਹੋਏਗੀ। ਤੁਸੀਂ ਤਰਤਾਲੀ ਹਜ਼ਾਰ ਨੌਕਰੀ ਦੇ ਵਿੱਚੋਂ ਤੁਸੀਂ ਤਰਤਾਲੀ ਨੌਕਰੀਆਂ ਦੀ ਲਿਸਟ ਲੈ ਕੇ ਦੇ ਦਿਓ ਮੈਨੂੰ ਕਿ ਜਲੰਧਰ ਸ਼ਹਿਰ ਨੂੰ ਤਰਤਾਲੀ ਨੌਕਰੀਆਂ ਮਿਲੀਆਂ। ਇਸ ਕਰਕੇ ਮੇਰੇ ਹਲਕੇ ਦੇ ਵਿੱਚ ਇੱਕ ਵੀ ਨੌਕਰੀ ਜਿਹੜੀ ਨਹੀਂ ਦਿੱਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਭ ਤੋਂ ਵੱਡੀ ਨਲਾਇਕੀ। ਉਹਦੇ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਸਕੂਲ, ਕਾਲਜ, ਹਸਪੀਟਲ, ਅਸੀਂ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਦੇ ਆ, ਬਣਦੇ ਸਾਰ ਜਲੰਧਰ ਸ਼ਹਿਰ ਦੇ ਲੋਕਾਂ ਨੂੰ ਬੱਚੇ ਫ੍ਰੀ ਪੜ੍ਹਨਗੇ, ਵਧੀਆ ਪੜ੍ਹਾਈ ਦੇਵਾਂਗੇ, ਲੋਕ ਪ੍ਰਾਈਵੇਟ ਸਕੂਲਾਂ ਚੋਂ ਬੱਚੇ ਕੱਢ ਕੇ ਸਰਕਾਰੀ ਸਕੂਲਾਂ 'ਚ ਪਾ ਦੇਣਗੇ। ਮੈਨੂੰ ਇੱਕ ਵੀ ਸਕੂਲ ਪੂਰੇ ਪੰਜਾਬ ਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੱਸ ਦੇਣ ਜਿੱਥੇ ਉਹਨਾਂ ਨੇ ਨੀਂਹ ਰੱਖੀ ਹੋਵੇ, ਨਵਾਂ ਸਕੂਲ ਬਣਾਇਆ ਹੋਵੇ। ਅਗਰ ਉਹਨਾਂ ਨੇ ਇੱਕ ਵੀ ਸਕੂਲ ਬਣਾਇਆ ਹੋਵੇ, ਮੈਂ ਜਨਤਾ ਦੀ ਕਚਹਿਰੀ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਉਹ ਆਪਣੇ ਦੋਸ਼ੀ ਮੰਨਣ ਨੂੰ ਤਿਆਰ ਹੈ ਔਰ ਇਲੈਕਸ਼ਨ ਤੋਂ ਬਾਈਕਾਟ ਕਰਨ ਨੂੰ ਵੀ ਤਿਆਰ ਹੈ, ਅਗਰ ਭਗਵੰਤ ਮਾਨ ਮੈਨੂੰ ਸਾਬਤ ਕਰ ਦੇਣ ਕਿ ਮੈਂ ਇੱਕ ਵੀ ਸਕੂਲ ਪੰਜਾਬ ਦੇ ਵਿੱਚ ਨਵਾਂ ਬਣਾਇਆ। ਪਰ ਐਡਵਰਟਾਈਜ਼ਮੈਂਟ ਆ ਰਹੀ ਹੈ ਕਿ School of Eminence, School of Smart, ਸਿਰਫ ਤੇ ਸਿਰਫ ਝੂਠ ਦਾ ਪੁਲਿੰਦਾ। ਜਿਹੜਾ ਪੁਰਾਣੀਆਂ ਸਰਕਾਰਾਂ ਦੇ ਜਿਹੜੇ ਸਕੂਲ ਸੀ, ਉਹਨਾਂ ਨੂੰ ਚੂਨਾ ਕਰਕੇ, ਉਹਨਾਂ ਨੂੰ ਕਲੀ ਕਰਕੇ ਆਪਣਾ ਨਾਮ ਦੇਤਾ ਸਕੂਲ ਆਫ ਐਮੀਨੈਂਸ ਦਾ। ਇਸ ਕਰਕੇ ਇਸ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਅੱਜ ਇਹਨਾਂ ਦੇ ਮਿਨਿਸਟਰਾਂ ਨੇ, ਅੱਜ ਇਹਨਾਂ ਦੇ ਐਮਐਲਏ ਅੱਜ ਤਰਾਹੀ ਤਰਾਹੀ ਕਰ ਰਹੇ ਆ। ਅੱਜ ਪੰਜਾਬ ਦੇ ਲੋਕ ਅਠਾਈ ਮਹੀਨੇ ਪਹਿਲੇ ਚੁਣੀ ਹੋਈ ਸਰਕਾਰ ਨੂੰ ਇਦਾਂ ਪੂੰਝਿਆ, ਇਦਾਂ ਨਕਾਰਿਆ, ਅੱਜ ਉਹਨਾਂ ਦੇ ਐਮਐਲਏ ਚੌਥੇ ਚੌਥੇ ਨੰਬਰ ਤੇ ਆ ਗਏ ਆ। ਅੱਜ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਕੰਮ ਚਾਹੁੰਦੇ ਆ।
ਕਮਿਟਮੈਂਟਾਂ ਪੂਰੀਆਂ ਚਾਹੁੰਦੇ ਆ ਜਿਹੜੀਆਂ ਇਹਨਾਂ ਨੇ ਨਹੀਂ ਕੀਤੀਆਂ। ਬਾਕੀ ਕੈਂਡੀਡੇਟ ਇਲੈਕਸ਼ਨ ਲੜ ਰਹੇ ਆ, ਲੋਕ ਤੈਅ ਕਰਨਗੇ ਕਿ ਵੋਟ ਕਿਹਨੂੰ ਪਾਣੀ ਹੈ। ਅਗਰ ਮੇਰੇ ਤੇ ਲੋਕ ਵਿਸ਼ਵਾਸ ਕਰਨਗੇ, ਲੋਕ ਮੈਨੂੰ ਵੋਟ ਪਾ ਦੇਣਗੇ। ਅਗਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ ਦੋ ਵਾਰੀ ਪਹਿਲੇ ਨਕਾਰਿਆ ਹੋਇਆ ਲੋਕਾਂ ਨੇ, ਦੋ ਵਾਰੀ ਪਹਿਲੇ ਉਹਨਾਂ ਨੂੰ ਘਰ ਬਿਠਾ ਕੇ ਬਿਠਾਇਆ ਹੋਇਆ, ਅੱਜ ਤੀਜੀ ਵਾਰ ਮੈਦਾਨ 'ਚ ਉਤਰ ਰਹੇ ਆ, ਇਹ ਲੋਕ ਤੈਅ ਕਰਨਗੇ ਕਿ ਝੂਠ ਉੱਤੇ ਵੋਟ ਪਾਣੀ ਹੈ ਕਿ ਸੱਚ ਉੱਤੇ ਵੋਟ ਪਾਣੀ ਹੈ। ਅੱਜ ਮੈਂ ਉਸ ਪਾਰਟੀ ਦਾ ਹਿੱਸਾ ਹਾਂ ਜਿਹੜੀ ਵਿਸ਼ਵ ਦੀ ਨੰਬਰ ਇੱਕ ਪਾਰਟੀ ਹੈ। ਨਰਿੰਦਰ ਮੋਦੀ ਜੀ ਉਸ ਦੇਸ਼ ਦੇ ਪ੍ਰਧਾਨ ਮੰਤਰੀ ਹੈ ਜਿਹਨੂੰ ਦੁਨੀਆ ਅੱਜ ਸਲਾਮ ਕਰ ਰਹੀ ਹੈ ਭਾਰਤ ਦੇ। ਮੈਂ ਉਸ ਪਾਰਟੀ ਦਾ ਹਿੱਸਾ ਹਾਂ। ਮੇਰੀ ਸਰਕਾਰ ਨੇ ਜੋ ਕਮਿਟਮੈਂਟਾਂ ਕੀਤੀਆਂ, ਉਹ ਦਸ ਸਾਲ 'ਚ ਪੂਰੀਆਂ ਕੀਤੀਆਂ।
ਚੰਡੀਗੜ੍ਹ ਮੁਹੱਲਾ ਤੁਹਾਡੇ ਹਲਕੇ 'ਚ, ਉਸਨੇ ਬਾਈਕਾਟ ਕਰਤਾ ਸਾਰੀ ਪਾਰਟੀਆਂ ਦਾ, ਕੀ ਕਾਰਨ ਹੈ ਉਹਦੇ ਵਿੱਚ?
ਉੱਥੇ ਲੋਕ ਬਹੁਤ ਦੁਖੀ ਹੈ, ਉਹਨਾਂ ਲੋਕਾਂ ਨੇ ਸਾਡੇ ਕਰਕੇ ਵੋਟ ਪਾਈ ਸੀ, ਮੇਰੇ ਉਹ ਸ਼੍ਰੀ ਰਿੰਕੂ ਕਰਕੇ। ਚੰਡੀਗੜ੍ਹ ਮੁਹੱਲਾ ਮੇਰਾ ਪਰਿਵਾਰ ਹੈ, ਮੇਰਾ ਦੁੱਖ ਸੁੱਖ ਦਾ ਸਾਥੀ ਹੈ ਸਾਰਾ ਲੋਕ, ਪਰ ਅੱਜ ਉਹਨਾਂ ਲੋਕਾਂ ਦੀ ਮੁਸ਼ਕਿਲਾਂ ਬਹੁਤ ਹੈ। ਗੰਦਾ ਪਾਣੀ ਘਰ ਦੇ ਵਿੱਚ ਆ ਚੁੱਕਾ ਹੈ, ਪੀਣ ਵਾਲਾ ਪਾਣੀ ਨਹੀਂ ਹੈ, ਬੱਚਿਆਂ ਨੂੰ ਰੋਜ਼ਗਾਰ ਨਹੀਂ ਮਿਲਿਆ, ਇੱਕ ਵੀ ਨੌਕਰੀ ਕਿਸੇ ਮੇਰੇ ਹਲਕੇ 'ਚ ਨਹੀਂ ਦਿੱਤੀ। ਉਹਨਾਂ ਲੋਕਾਂ ਨਾਲ ਵੱਡੀਆਂ ਵੱਡੀਆਂ ਕਮਿਟਮੈਂਟ ਕੀਤੀਆਂ ਸੀ ਕਿ ਤੁਹਾਡੇ ਬੱਚੇ ਫ੍ਰੀ ਪੜ੍ਹਾ ਦਾਂਗੇ। ਇਸ ਕਰਕੇ ਉਹਨਾਂ ਦੇ ਮਨ 'ਚ ਰੋਸ਼ ਹੈ। ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਬਸਤੀ ਦਾਨਿਸ਼ਮੰਦਾਂ ਦੇ ਚੰਡੀਗੜ੍ਹ ਮੁਹੱਲੇ 'ਚ ਨਹੀਂ ਆਉਣ ਦਿਆਂਗੇ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ?
ਮੇਰੇ ਪਰਿਵਾਰ ਦਾ ਹਿੱਸਾ, ਮੇਰੇ ਦੁੱਖ ਸੁੱਖ ਦਾ ਮੇਰਾ ਪਰਿਵਾਰ ਹੈ, ਮੈਨੂੰ ਉਹਨਾਂ ਤੋਂ ਬਿਨਾਂ ਤਾਂ ਮੈਂ ਰਹਿ ਨਹੀਂ ਸਕਦਾ। ਇਸ ਕਰਕੇ ਉਹਨਾਂ ਲੋਕਾਂ ਦੀ ਜਿਹੜੀ ਮੁਸ਼ਕਿਲਾਂ ਦਾ ਹੱਲ ਮੈਂ ਕਰਾਂਗਾ। ਮੈਂ ਜਿੰਨਾ ਹੋਏਗਾ ਉਹਨਾਂ ਦੇ ਲਈ ਫਾਈਟ ਕਰਾਂਗਾ, ਉਹਨਾਂ ਦੇ ਲਈ ਜਿੰਨੀ ਉਹਨਾਂ ਨੂੰ।